ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਡੱਲੇਵਾਲ ਸਾਹਿਬ ਪਿਛਲੇ ਲੰਮੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਨੇ ਤੇ ਚੌਦਾਂ ਤਰੀਕ ਦੀ ਜਿਹੜੀ ਮੀਟਿੰਗ ਮਿਲੀ ਹੈ, ਤਾਂ ਅਸੀਂ ਚਾਹੁੰਦੇ ਹਾਂ ਵੀ ਡੱਲੇਵਾਲ ਸਾਹਿਬ ਠੀਕ ਹੋ ਕੇ ਚੌਦਾਂ ਤਰੀਕ ਨੂੰ ਐਮਐਸਪੀ ਤੇ ਮੋਹਰ ਲਵਾ ਕੇ ਲੈ ਕੇ ਆਉਣ। ਤੇ ਉਹੀ ਅ, ਮਤਲਬ ਉਹਨਾਂ ਨੂੰ ਦੇਖਦੇ ਹੋਏ ਮੈਂ ਦੋ ਲਾਈਨਾਂ ਲਿਖੀਆਂ ਨੇ, ਮੈਂ ਪਵਨ ਕਿਲਾ, ਤੇ ਉਹ ਦੋ ਲਾਈਨਾਂ ਤੁਹਾਨੂੰ ਸੁਣਾਉਣ ਜਾ ਰਿਹਾ ਜੀ। ਮਰਨ ਵਰਤ ਤੇ ਬੈਠਾ ਤੂੰ ਭੁੱਖਣ ਭਾਣਾ ਸ਼ੇਰਾ, ਤੇਰੇ ਇਸ ਅਨਸ਼ਨ ਨੇ ਬਾਪੂ ਸੈਂਟਰ ਨੂੰ ਪਾਇਆ ਘੇਰਾ। ਤੇਰੇ ਇਸ ਅਨਸ਼ਨ ਨੇ ਬਾਪੂ ਸੈਂਟਰ ਨੂੰ ਪਾਇਆ ਘੇਰਾ। ਕਿਸਾਨੀ ਖਾਤਰ ਪਰਿਵਾਰ ਤੂੰ ਛੱਡਿਆ, ਕਿਸਾਨੀ ਲਈ ਪਰਿਵਾਰ ਤੂੰ ਛੱਡਿਆ, ਧੰਨ ਜਿਗਰਾ ਏ ਤੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਡ੍ਰਿਪ ਲਵਾ ਕੇ ਹੋ ਜਾ ਤਕੜਾ, ਡ੍ਰਿਪ ਲਵਾ ਕੇ ਹੋ ਜਾ ਤਕੜਾ, ਚੌਦਾਂ ਦੀ ਖਿੱਚ ਤਿਆਰੀ। ਐਮਐਸਪੀ ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ। ਐਮਐਸਪੀ ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ। ਜੇ ਤੂੰ ਚਾਹੁੰਦਾ ਵਿਕ ਵੀ ਜਾਂਦਾ, ਜੇ ਤੂੰ ਚਾਹੁੰਦਾ ਵਿਕ ਵੀ ਜਾਂਦਾ, ਕੋਈ ਕੀ ਕਰ ਲੈਂਦਾ ਤੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਮਨ ਹੀ ਮਨ ਵਿੱਚ ਹੋਇਆ ਪੱਕਾ, ਤੂੰ ਪਿੱਛੇ ਮੁੜ ਨਾ ਤੱਕਿਆ। ਮਨ ਹੀ ਮਨ ਵਿੱਚ ਹੋਇਆ ਪੱਕਾ, ਤੂੰ ਪਿੱਛੇ ਮੁੜ ਨਾ ਤੱਕਿਆ। ਚੌਦਾਂ ਨੂੰ ਤੋੜੀਂ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ। ਚੌਦਾਂ ਨੂੰ ਤੋੜੀਂ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ। ਪਵਨ ਕਿਲਾ ਵੀ ਆਖੇ ਤੈਨੂੰ, ਪਵਨ ਕਿਲਾ ਵੀ ਆਖੇ ਤੈਨੂੰ, ਧੰਨ ਜਿਗਰਾ ਏ ਤੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਡੱਲੇਵਾਲ ਨੂੰ ਵੇਖ ਕਿਸਾਨੋ ਸਿਰ ਝੁਕਦਾ ਏ ਮੇਰਾ।